ਅਕਾਲੀ ਦਲ ਵਾਰਸ ਪੰਜਾਬ ਦੇ ਜੋ ਮੁੱਖ ਸੇਵਾਦਾਰ ਹਲਕਾ ਅਜਨਾਲਾ ਤੋਂ ਭਾਈ ਸਾਹਿਬ ਭਾਈ ਸੁਰਿੰਦਰਪਾਲ ਸਿੰਘ ਤਾਲਪੁਰਾ ਜੀ। ਤਾਲਪੁਰਾ ਸਾਹਿਬ ਜੀ, ਜੋ ਅੱਜ ਤੁਸੀਂ ਕੈਂਡੀਡੇਟ ਆਜ਼ਾਦ ਖਲੋਤੇ ਸੀ, ਉਹਨਾਂ ਦੀ ਹਮਾਇਤ ਤੁਹਾਡੀ ਪਾਰਟੀ ਆ ਗਈ ਹੈ ਜੀ, ਤੇ ਇਸ ਹਮਾਇਤ ਦੇ ਵਿੱਚ ਇੱਕ ਜਿਹਦੇ ਤੁਹਾਡੇ ਕੈਂਡੀਡੇਟ ਉਹਨਾਂ ਦੀ ਇਕੱਲਿਆਂ ਦੀ ਹਮਾਇਤ ਕਰੋਗੇ, ਜੇ ਕੋਈ ਹੋਰ ਵੀ ਆਣ ਕੇ ਤੁਹਾਡੇ ਕੋਲ ਸਾਹਮਣੇ ਉਹਨਾਂ ਦੀ ਵੀ ਕਰੋਗੇ?
ਹਾਂ, ਬਿਲਕੁਲ ਜੀ। ਅ, ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿੱਥੇ ਸਾਡੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਨੇ ਇਹਨਾਂ ਚੋਣਾਂ ਨੂੰ ਲੈ ਕੇ, ਜ਼ਿਲ੍ਹਾ ਪ੍ਰੀਸ਼ਦ ਨੂੰ ਤੇ ਬਲਾਕ ਸੰਮਤੀ ਨੂੰ ਲੈ ਕੇ ਇਹ ਇਹ ਗੱਲ ਕਹੀ ਸੀ ਕਿ ਅ, ਪਾਰਟੀ ਜਿਹੜੀ ਆ ਚੋਣਾਂ ਨਹੀਂ ਲੜੂਗੀ, ਤੇ ਪਰ ਅਸੀਂ ਇਹ ਵੀ ਨਾਲ ਇਹ ਗੱਲ ਕੀਤੀ ਸੀਗੀ ਕਿ ਜਿਹੜਾ ਚੰਗਾ ਕੈਂਡੀਡੇਟ ਹੋਊਗਾ ਉਹ ਉਹਨੂੰ ਅਸੀਂ ਸਮਰਥਨ ਜ਼ਰੂਰ ਕਰਾਂਗੇ। ਸਾਡੇ ਅਜਨਾਲਾ ਹਲਕੇ, ਅ- ਅਜਨਾਲੇ ਜਿਹੜਾ ਵਿਧਾਨ ਸਭਾ ਹਲਕਾ ਆ, ਉਹਦੇ ਵਿੱਚ ਚਾਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਆਉਂਦੇ ਆ, ਤੇ ਉਹਨਾਂ ਦੇ ਵਿੱਚੋਂ ਪਹਿਲਾ ਜ਼ਿਲ੍ਹੀ ਪ੍ਰੀਸ਼ਦ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਜਿਹੜੇ ਆ ਉਹ ਸਾਡੇ ਕੋਲ ਸਾਡੀ ਭੈਣ ਬੀਬੀ ਰਜਵੰਤ ਕੌਰ ਜੀ, ਜਿਨ੍ਹਾਂ ਦਾ ਪਿੰਡ ਅ, ਨਾਨਕਪੁਰਾ ਥੇ ਆ, ਜਿਹੜਾ ਰਮਦਾਸ ਦੇ ਵਿੱਚ ਆਉਂਦਾ ਆ। ਤੇ ਅਸੀਂ ਇਸ ਗੱਲ ਨੂੰ ਮਹਿਸੂਸ ਕੀਤਾ ਆ ਕਿ ਜੇ ਇੱਕ ਚੰਗਾ ਅਸੀਂ ਪ੍ਰਸ਼ਾਸਨ ਦੇਣਾ ਤੇ ਉਸ ਪ੍ਰਸ਼ਾਸਨ ਵਾਸਤੇ ਸਾਨੂੰ ਅਕਾਲੀ ਦਲ ਵਾਰਸ ਪੰਜਾਬ ਨੂੰ ਇਹਨਾਂ ਦੀ ਸਮਰਥਨ ਵਾਸਤੇ ਅਸੀਂ ਆਏ ਆ ਕਿ ਇਹਨਾਂ ਭੈਣ ਜੀ ਨੂੰ, ਜਿਹੜੇ ਇੱਕ ਪੜ੍ਹੇ ਲਿਖਿਆ ਪਰਿਵਾਰ ਆ ਤੇ ਬਹੁਤ ਪੜ੍ਹੇ ਲਿਖੇ ਵੀ ਨੇ, ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਹਾਨੂੰ ਅਸੀਂ ਸਮਰਥਨ ਕਰਾਂਗੇ ਤੇ ਅਸੀਂ ਚਾਹੁੰਦੇ ਆ ਕਿ ਅਕਾਲੀ ਦਲ ਵਾਰਸ ਪੰਜਾਬ ਜਿਹੜਾ ਉਹ ਇਹਨਾਂ ਦੇ ਨਾਲ ਚੱਲੇ ਤੇ ਅਜਨਾਲਾ ਹਲਕੇ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜੀ ਜਿੱਤ ਆ ਉਹ ਪ੍ਰਾਪਤ ਕਰਕੇ ਤੇ ਇੱਕ ਚੰਗਾ ਪ੍ਰਸ਼ਾਸਨ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰੀਏ।
ਇਹ ਤਾਲਪੁਰਾ ਸਾਹਿਬ, ਜੋ ਤੁਹਾਡੇ ਕੁਝ ਕੈਂਡੀਡੇਟਾਂ ਦੇ ਕਾਗਜ਼ ਰੱਦ ਕੀਤੇ ਜਾਂ ਕੁਝ ਧੋਖਾਧੜੀ ਹੋਈ ਆ ਕੁਝ ਭੈਣ ਜੀ ਉਹਨਾਂ ਨੇ ਇਲਜ਼ਾਮ ਲਾਏ ਨੇ, ਉਹਨਾਂ ਵਾਸਤੇ ਜਾਂ ਦੂਜੀਆਂ ਪਾਰਟੀਆਂ ਦੇ ਜਿਹਦੇ ਕਾਗਜ਼ ਰਿਜੈਕਟ ਹੋਏ ਉਹਨਾਂ ਵਾਸਤੇ ਤੁਸੀਂ ਕੀ ਤਿਆਰੀ ਕਰ ਰਹੇ ਜੀ?
ਜੀ, ਹਾਂ, ਮੈਂ ਪਹਿਲਾਂ ਇੱਕ ਗੱਲ ਇੱਥੇ ਸਪਸ਼ਟ ਕਰ ਦੇਣੀ ਚਾਹੁੰਦਾ ਹਾਂ ਕਿ ਅਕਾਲੀ ਦਲ ਵਾਰਸ ਪੰਜਾਬ ਨੇ ਕਿਤੇ ਵੀ ਕੋਈ ਕੈਂਡੀਡੇਟ ਨਹੀਂ ਖਿਲਾਰਿਆ ਸੀਗਾ। ਇਹ ਸਾਰੇ ਜਿਹੜੇ ਵੀ ਆ ਕੋਈ ਉਮੀਦਵਾਰ ਆਜ਼ਾਦ ਖਲੋਤੇ ਆ, ਤੇ ਅਸੀਂ ਸਾਰਾ ਇੱਕ ਸਿਲੈਕਸ਼ਨ ਕੀਤੀ ਆ, ਸਿਲੈਕਟ ਕਰਕੇ ਇੱਕ ਇਹ ਕੈਂਡੀਡੇਟ ਅਸੀਂ ਸਿਲੈਕਟ ਕੀਤੇ ਆ ਸਾਰੀ ਆਪਣੇ ਅਜਨਾਲਾ ਹਲਕੇ ਦੇ ਜਿਹੜੇ ਆ ਸਾਡੇ ਨਾਲ ਸਾਡੀ ਬਾਡੀ ਜਿੰਨੀ ਵੀ ਆ ਅਜਨਾਲਾ ਹਲਕੇ ਦੀ, ਉਹਦੇ ਨਾਲ ਕਿ ਅਸੀਂ ਕਿਹੜੇ ਕੈਂਡੀਡੇਟ ਦੀ ਮਦਦ ਕਰੀਏ, ਜਿਹਦੇ 'ਚ ਮੇਰੇ ਸਾਥੀਆਂ ਨੇ ਸਹਿਯੋਗ ਕੀਤਾ ਕਿ ਅਸੀਂ ਅ, ਬੀਬੀ ਰਜਵੰਤ ਕੌਰ ਜੀ ਦੀ ਜਿਹੜੀ ਸਪੋਰਟ ਕਰੀਏ ਇੱਥੋਂ ਰਮਦਾਸ ਹਲਕੇ ਤੋਂ। ਬਾਕੀ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਭਾਈ ਜਿਹੜੇ ਕੈਂਡੀਡੇਟਾਂ ਦੇ ਕਾਗਜ਼ ਰੱਦ ਹੋਏ ਆ, ਮੈਂ ਇੱਥੇ ਇਹ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਅਜਨਾਲੇ ਦੇ ਵਿੱਚ ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਆ, ਉਸ ਧੱਕੇਸ਼ਾਹੀਆਂ ਨੂੰ ਅਕਾਲੀ ਦਲ ਵਾਰਸ ਪੰਜਾਬ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਇਸ ਤਰ੍ਹਾਂ ਧੱਕੇਸ਼ਾਹੀਆਂ ਦੇ ਵਿਰੁੱਧ ਵਿਰੁੱਧ ਹੀ ਦੂਜੀਆਂ ਪਾਰਟੀਆਂ ਜਿਹੜੀਆਂ ਖੜੀਆਂ ਹੋਈਆਂ। ਤੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਇਸ ਅਜਨਾਲਾ ਹਲਕੇ ਦੇ ਵਿੱਚ ਧੱਕੇਸ਼ਾਹੀਆਂ ਜਿਹੜੀਆਂ ਹੋਈਆਂ ਨੇ, ਅੱਜ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਉੱਤੇ ਕਈ ਹੋਰ ਉਮੀਦਵਾਰ ਸੀਗੇ ਜਿਨ੍ਹਾਂ ਦੇ ਅਫਸਰਸ਼ਾਹੀ ਨੇ ਕਾਗਜ਼ ਰੱਦ ਕੀਤੇ ਆ, ਤੇ ਇੱਕ ਸਾਡੇ ਉਮੀਦਵਾਰ ਹੋਰ ਸੀਗੇ ਜਿਹੜੇ ਆਜ਼ਾਦ ਉਮੀਦਵਾਰ ਅ, ਭਲਾ ਪਿੰਡ ਦੇ ਉੱਤੇ ਅ, ਉੱਗਰ ਔਲਖ ਤੋਂ, ਅ, ਉਹਨਾਂ ਨੂੰ ਕੱਲ੍ਹ ਆਰ ਓ ਨੇ ਆਪਣੇ ਕਮਰੇ ਦੇ ਵਿੱਚ ਬੁਲਾਇਆ ਤੇ ਕਮਰੇ ਦੇ ਵਿੱਚ ਬੁਲਾ ਕੇ ਇਹ ਗੱਲ ਕਹੀ ਹੈ ਕਿ ਆਓ ਤੁਹਾਨੂੰ ਅਸੀਂ ਚੋਣ ਨਿਸ਼ਾਨ ਦੇਣੇ ਆ, ਤੇ ਚੋਣ ਨਿਸ਼ਾਨਾਂ ਦੇ ਤਹਿਤ ਉਹ ਉਹਨਾਂ ਦੇ ਕੋਲੋਂ ਵਿਡਰਾ ਫਾਰਮ ਦੇ ਉੱਤੇ ਉਹਨੇ ਆਰ ਓ ਨੇ ਸਾਈਨ ਕਰਾਏ ਆ। ਤੇ ਮੈਂ ਜਾਤੀ ਤੌਰ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਜਿਹੜੀਆਂ ਇਹੋ ਜਿਹੀਆਂ ਧੱਕੇਸ਼ਾਹੀਆਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹ ਅਫਸਰਸ਼ਾਹੀ ਨੂੰ ਚੇਤਾਵਨੀ ਕਰਨ ਦੇਣੀ ਚਾਹੁੰਦਾ ਕਿ ਜੇ ਉਹਨਾਂ ਨੇ ਜਿਹੜੀਆਂ ਇਹ ਧੱਕੇਸ਼ਾਹੀਆਂ ਕੀਤੀਆਂ, ਅਸੀਂ ਇਹਨਾਂ ਨੂੰ ਆਉਣ ਵਾਲਿਆਂ ਤੀਹਾਂ ਚਾਲੀਆਂ ਦਿਨਾਂ ਦੇ ਵਿੱਚ ਵਿੱਚ ਇਹਦੀਆਂ ਪਹਿਲਾਂ ਆਰਟੀਆਈਆਂ ਪਾਵਾਂਗੇ। ਆਰਟੀਆਈਆਂ ਪਾ ਕੇ ਜਿਹੜਾ ਇੱਥੋਂ ਦਾ ਆਰ ਓ ਆ, ਆਰ ਓ ਦੇ ਵਿਰੁੱਧ ਹੀ ਹਾਈ ਕੋਰਟ ਦੇ ਵਿੱਚ ਜਿਹੜੀ ਆ ਰਿਟ ਦਾਇਰ ਕਰਾਂਗੇ ਕਿ ਇਹਨੇ ਇਹ ਗੱਲ ਦੀ ਜੁਰਤ ਕਿਸ ਤਰ੍ਹਾਂ ਕੀਤੀ ਆ ਕਿ ਇਹਨੇ ਜਿਹੜਾ ਪੰਜਾਬ ਸਰਕਾਰ ਦੇ ਪਿੱਛੇ ਲੱਗ ਕੇ ਆਪਣੀਆਂ ਨੌਕਰੀਆਂ ਨੂੰ ਬਚਾਉਣ ਵਾਸਤੇ ਅੱਜ ਸਾਡੇ ਕੈਂਡੀਡੇਟਾਂ ਦੇ ਨਾਲ, ਜਿਹੜਾ ਕੋਈ ਵੀ ਕੈਂਡੀਡੇਟ ਆ, ਚਾਹੇ ਉਹ ਆਜ਼ਾਦ ਖੜ ਰਿਹਾ ਆ, ਉਹਨੂੰ ਲੋਕਤੰਤਰ ਦੇ ਵਿੱਚ ਇਹ ਹੱਕ ਆ, ਉਹ ਜਦੋਂ ਮਰਜ਼ੀ ਲੜ ਇਲੈਕਸ਼ਨ ਲੜ ਸਕਦਾ। ਪਰ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਜਿੱਥੇ ਅੱਜ ਕੁਲਦੀਪ ਸਿੰਘ ਜੀ ਧਾਰੀਵਾਲ ਇਹ ਗੱਲ ਕਹਿੰਦੇ ਕਿ ਸਾਡੇ ਇੰਨੇ ਕੈਂਡੀਡੇਟ ਜਿੱਤ ਗਏ ਨੇ, ਬਿਨਾਂ ਮੁਕਾਬਲਾ ਜਿੱਤ ਗਏ ਨੇ, ਮਜ਼ਾ ਤੇ ਤਾਂ ਸੀਗਾ ਨਾ ਜੇ ਕੈਂਡੀਡੇਟਾਂ ਦੇ ਕਾਗਜ਼ ਰਹਿਣ ਦਿੱਤੇ ਜਾਂਦੇ। ਇਹਨਾਂ ਨੇ ਅੰਦਰ ਧੋਖੇ ਦੇ ਨਾਲ ਆਰ ਓ ਦੀ ਮਦਦ ਦੇ ਨਾਲ ਜਿਹੜਾ ਰਿਟਰਨ ਆਪਣੇ ਇਲੈਕਸ਼ਨ ਦਾ ਰਿਟਰਨ ਅਫਸਰ ਜਿਹੜਾ ਆ, ਉਹਦੀ ਸਪੋਰਟ ਦੇ ਨਾਲ ਉਹ ਇਹਨਾਂ ਦੇ ਕਾਗਜ਼ ਜਿਹੜੇ ਆ ਉਹ ਰੱਦ ਕੀਤੇ ਗਏ ਆ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਹ ਜਿਹੜਾ ਆ ਇਹ ਕੁਛ ਪਾਰਟੀਆਂ ਜਿਹੜੀਆਂ ਉਹ ਉਹ ਇਸ ਮੈਦਾਨ ਦੇ ਵਿੱਚੋਂ ਭੱਜ ਗਈਆਂ ਨੇ। ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਭੱਜਣਾ ਨਹੀਂ ਚਾਹੀਦਾ, ਰਾਜ ਭਾਗ ਕਰਦੀਆਂ ਪਾਰਟੀਆਂ ਨੂੰ ਭੱਜਣਾ ਨਹੀਂ ਚਾਹੀਦਾ ਸੀਗਾ, ਉਹਨਾਂ ਨੂੰ ਇਸ ਧੱਕੇਸ਼ਾਹੀ ਦੇ ਵਿਰੁੱਧ ਜੰਗ ਲੜਨਾ ਚਾਹੀਦਾ ਸੀਗਾ। ਪਰ ਜਦੋਂ ਉਹ ਚਲੇ ਗਈਆਂ ਆ, ਮੈਦਾਨ ਛੱਡ ਗਈਆਂ ਆ, ਪਰ ਅਕਾਲੀ ਦਲ ਵਾਰਿਸ ਪੰਜਾਬ ਜਿਹੜਾ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਰਹਿਨੁਮਾਈ ਦੇ ਹੇਠ ਬਣਿਆ ਹੀ ਇਸੇ ਕਰਕੇ ਆ ਕਿ ਪੰਜਾਬ ਦੇ ਵਿੱਚ ਕਿਸੇ ਨਾਲ ਕੋਈ ਵੀ ਧੱਕੇਸ਼ਾਹੀ ਹੁੰਦੀ ਆ, ਚਾਹੇ ਉਹ ਕੋਈ ਆਜ਼ਾਦ ਆ, ਚਾਹੇ ਉਹ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਆ, ਚਾਹੇ ਉੱਥੇ ਕੋਈ ਰਾਜਨੀਤਿਕ ਗੱਲ ਹੋਵੇ, ਚਾਹੇ ਕੋਈ ਧਾਰਮਿਕ ਗੱਲ ਹੋਵੇ, ਚਾਹੇ ਸਾਡੇ ਆਰਥਿਕ ਆਜ਼ਾਦੀ ਦੀ ਗੱਲ ਹੋਵੇ, ਅਸੀਂ ਉਹਦੇ ਉੱਤੇ ਸੰਘਰਸ਼ ਲੜਾਂਗੇ, ਇਹ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਆਂਗੇ। ਤੇ ਮੈਂ ਵਿਸ਼ੇਸ਼ ਤੌਰ ਤੇ ਅਜਨਾਲੇ ਦੀ ਜਿੰਨੀ ਵੀ ਲੀਡਰਸ਼ਿਪ ਆ ਇੱਥੋਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਹੜੀ ਇੱਥੋਂ ਦੀ ਅਫਸਰਸ਼ਾਹੀ ਆ, ਅਫਸਰਸ਼ਾਹੀ ਦੇ ਕੋਲੋਂ ਡਰਨ ਵਾਲੀ ਲੋੜ ਨਹੀਂ ਗੀ ਕਿ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਉਹ ਮੁੱਖ ਮੰਤਰੀ ਬਣੂਗਾ। ਤੇ ਇਹ ਜਿਹੜੀ ਅਫਸਰਸ਼ਾਹੀ ਅੱਜ ਨੋਟ ਕਰ ਲਈ, ਇੱਥੋਂ ਮੈਂ ਕਹਿਣੀ ਚਾਹੁੰਦਾ, ਮੈਂ ਡਰਦਾ ਨਹੀਂਗਾ ਇਸ ਗੱਲ ਤੋਂ ਲੈ ਕੇ ਕਿ ਮੈਂ ਇਹ ਕਹਿਣੀ ਚਾਹੁੰਦਾ ਕਿ ਅਫਸਰਸ਼ਾਹੀ ਦੀਆਂ ਅੱਜ ਅਸੀਂ ਲਿਸਟਾਂ ਤਿਆਰ ਕਰ ਰਹੇ ਹਾਂ ਤੇ ਲਿਸਟਾਂ ਤਿਆਰ ਕਰਕੇ ਇਹਨਾਂ ਨੂੰ ਕਚਹਿਰੀਆਂ ਦੇ ਵਿੱਚ ਘਸੀਟ ਕੇ ਲੈ ਕੇ ਜਾਵਾਂਗੇ ਉਮੀਦਵਾਰਾਂ ਦੇ ਨਾਲ ਕਿ ਇਹ ਜਿਹੜੀਆਂ ਇਹਨਾਂ ਨੇ ਅਫਸਰਸ਼ਾਹੀਆਂ ਨੇ ਅੱਜ ਧਾਂਦਲੀਆਂ ਕੀਤੀਆਂ ਆ, ਧੱਕੇਸ਼ਾਹੀ ਦੇ ਨਾਲ ਇਹਨਾਂ ਨੇ ਸਾਡੇ ਜਿਹੜੇ ਆ ਇੱਥੇ ਲੋਕਤੰਤਰ ਦੇ ਵਿੱਚ ਆ ਕੇ ਜਿਹੜੇ ਲੋਕ ਲੋਕਤੰਤਰ ਤਰੀਕੇ ਦੇ ਨਾਲ ਇਲੈਕਸ਼ਨਾਂ ਲੜ ਕੇ ਇੱਕ ਚੰਗਾ ਪ੍ਰਸ਼ਾਸਨ ਦੇਣਾ ਚਾਹੁੰਦੇ ਨੇ, ਇਹਨਾਂ ਨੇ ਉਹਨਾਂ ਦੇ ਕਾਗਜ਼ ਰੱਦ ਕੀਤੇ ਨੇ। ਇਹਨਾਂ ਦੇ ਨਾਲ ਮੂੰਹ ਤੋੜਵਾ ਇਹਨਾਂ ਨੂੰ ਜਵਾਬ ਦਿੱਤਾ ਜਾਊ।